ਸੋ ਲੋਕ ਸਭਾ ਚੋਣਾਂ ਤੋਂ ਪਹਿਲਾਂ ਅਸੀਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕਰ ਰਹੇ ਹਾਂ, ਜਿਸ ਵਿੱਚ ਹਰ ਰੋਜ਼ ਅਸੀਂ ਤੁਹਾਨੂੰ ਵਿਖਾਵਾਂਗੇ Punjab ਦੇ ਪ੍ਰਮੁੱਖ ਲੀਡਰਾਂ ਦੇ ਵੱਡੇ ਵੱਡੇ ਬਿਆਨ। ਵੱਖ-ਵੱਖ ਲੀਡਰਾਂ ਨੇ ਇੱਕ ਦੂਸਰੇ ਤੇ ਕਿਵੇਂ ਇਲਜ਼ਾਮਬਾਜ਼ੀ ਕੀਤੀ, ਤੁਹਾਨੂੰ ਸਾਰਾ ਵਿਸਥਾਰ ਚ ਸੁਣਾਉਂਦੇ ਹਾਂ।
ਸਾਹਿਬ ਨੂੰ ਘੁਬਾਇਆ ਸਾਹਿਬ ਨੂੰ ਟਿਕਟ ਮਿਲੀ ਹੈ ਤੇ ਕਾਂਗਰਸੀ ਆਪਸ ਵਿੱਚ ਲੜਨ ਲੱਗ ਪਏ ਨੇ, ਤੁਹਾਨੂੰ ਟਿਕਟ ਮਿਲੀ ਹੈ ਤੇ ਏਕਾ ਨਜ਼ਰ ਆ ਰਿਹਾ ਹੈ।
ਮੈਂ ਕਾਂਗਰਸ ਬਾਰੇ ਕੁਝ ਕਹਿ ਨਹੀਂ ਸਕਦਾ ਕਿਉਂਕਿ ਉਹਨਾਂ ਨੇ ਆਪਣਾ ਉਮੀਦਵਾਰ ਦਿੱਤਾ ਹੈ। ਮੈਂ ਇੰਨਾ ਕਹਿ ਸਕਦਾ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਪੂਰੇ ਜੁਆਇੰਟਲੀ ਬੜੇ ਮਿਹਨਤ ਕਰ ਰਹੀ ਹੈ। ਮੈਂ ਧੰਨਵਾਦੀ ਹਾਂ ਪਾਰਟੀ ਦਾ, ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਫਿਰੋਜ਼ਪੁਰ ਹਲਕਾ ਬਹੁਤ ਇੱਥੇ ਮੁਸ਼ਕਲ ਤੇ ਰਿਹਾ, ਇੰਨੇ ਸਾਲ ਡਿਵੈਲਪਮੈਂਟ ਨਹੀਂ ਹੋਈ ਤੇ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਮੈਂ ਪੂਰੀ ਦਿਲ ਨਾਲ ਨਿਭਾਊਂਗਾ ਤੇ ਇਸ ਇਲਾਕੇ ਨੂੰ ਤਰੱਕੀ ਦੀ ਬੁਲੰਦੀਆਂ ਲੈ ਕੇ ਜਾਊਂਗਾ।
ਨਸ਼ਾ ਇੱਕ ਬੜਾ ਵੱਡਾ ਮੁੱਦਾ ਹੈ ਜੀ, ਕਾਂਗਰਸ ਨੇ ਬੜੇ ਐਲੀਗੇਸ਼ਨ ਲਾਏ ਅਕਾਲੀ ਦਲ ਤੇ, ਲੇਕਿਨ ਨਸ਼ਾ ਅੱਗੋਂ ਵਧਿਆ, ਕੀ ਚੱਕਰ ਹੈ ਜੀ?
ਅੱਜ ਸਰਕਾਰ ਹੀ ਹੈ ਨਹੀਂ Punjab 'ਚ, Captain ਤਾਂ ਹੈ ਹੀ ਨਹੀਂ, ਮੁੱਖ ਮੰਤਰੀ ਦੇ ਬਗੈਰ ਸਰਕਾਰ ਚੱਲ ਰਹੀ ਹੈ, ਅਫਸਰਸ਼ਾਹੀ ਐਸ਼ ਕਰ ਰਹੀ ਹੈ। ਸਾਰੇ ਕਾਂਗਰਸ ਦੇ ਐਮਐਲਏ ਕੋਈ ਰੇਤਾ ਵੇਚੀ ਜਾਂਦਾ, ਕੋਈ ਨਸ਼ੇ ਵੇਚੀ ਜਾਂਦਾ, ਕੋਈ ਹੋਰ ਕੰਮ ਗਲਤ ਕਰੀ ਜਾਂਦਾ। ਆਹ ਹਾਲਾਤ ਹੈ।
ਵੱਡੇ ਘਰਾਣੇ ਨਾਲ ਬਿਲਕੁਲ ਰਜਵਾੜੇ ਸ਼ਾਹੀ ਨਾਲ ਲੜਾਈ ਹੈ, ਉਹਨਾਂ ਲੋਕਾਂ ਨਾਲ ਲੜਾਈ ਹੈ ਜਿਨ੍ਹਾਂ ਨੇ Punjab ਤੇ ਮਗਰਲੇ 25 ਸਾਲ ਰਾਜ ਕੀਤਾ, ਪੰਜ ਵਾਰ ਮੁੱਖ ਮੰਤਰੀ ਰਹੇ ਔਰ ਐਡਾ ਵੱਡਾ ਘਰਾਨਾ ਜਿਹੜਾ ਮੈਂ ਇਹ ਕਹਿ ਲਵਾਂ ਕਿ ਦੁਨੀਆ ਦਾ ਸਭ ਤੋਂ ਅਮੀਰ ਸਿੱਖ Parkash Singh Badal ਸਾਹਿਬ ਨਾਲ ਮੇਰੀ ਲੜਾਈ ਹੈ, ਉਹਨਾਂ ਦੇ ਪਰਿਵਾਰ ਨਾਲ ਲੜਾਈ ਹੈ। ਮੇਰੀ ਲੜਾਈ ਇਹੀ ਹੈ, ਹੱਕ ਅਤੇ ਸੱਚ ਦੀ ਲੜਾਈ ਹੈ, ਢਿੱਡ ਅਤੇ ਰੋਟੀ ਦੀ ਲੜਾਈ ਹੈ। ਇਹ ਕੁਰਮਾ ਪਰਵਰੀ ਦੇ ਖਿਲਾਫ ਲੜਾਈ ਹੈ, ਪਰਿਵਾਰਵਾਦ ਦੇ ਖਿਲਾਫ ਲੜਾਈ ਹੈ, ਰਜਵਾੜੇ ਸ਼ਾਹੀ ਦੇ ਖਿਲਾਫ ਲੜਾਈ ਹੈ, ਕਿਉਂਕਿ ਇੱਕ ਇਨਸਾਨ ਜਿਹਨੇ ਕੇਵਲ ਆਪਣਾ ਪਰਿਵਾਰ ਵੱਡਾ ਕੀਤਾ, ਆਪਦੇ ਪਰਿਵਾਰ ਦੇ ਲਈ ਭਾਈ ਭਤੀਜਾਵਾਦ ਵੱਡਾ ਕੀਤਾ, ਬੇਸ਼ੱਕ ਉਹ ਹਰਸਿਮਰਤ ਕੌਰ Badal ਜੀ ਹੋਣ, ਬੇਸ਼ੱਕ ਉਹ ਉਹਨਾਂ ਦੇ ਜਵਾਈ ਸਾਹਿਬ ਆਦੇਸ਼ ਪ੍ਰਤਾਪ Singh ਕੈਰੋਂ ਸਾਹਿਬ ਹੋਣ, ਬੇਸ਼ੱਕ ਉਹਨਾਂ ਦਾ ਬੇਟਾ Sukhbir Singh Badal ਹੋਵੇ, ਕੋਈ ਹੋਰ ਵਿਅਕਤੀ Punjab ਦਾ ਨਜ਼ਰ ਨਹੀਂ ਆਉਂਦਾ। Punjab ਨੂੰ ਆਪਦੇ ਪੁੱਤਰ ਮੋਹ ਚ ਆ ਕੇ Punjab ਨੂੰ ਸਿੱਕੇ ਟੰਗਤਾ।
ਉਡੀਕ ਤਾਂ ਲੰਬੀ ਤਾਂ ਹੋ ਗਈ ਨਾ, ਫਿਰ ਕਾਂਗਰਸ ਨਾਲ ਗੱਲ ਚੱਲਦੀ ਸੀ ਕਿ ਤੁਸੀਂ ਸਾਨੂੰ ਵੀਕ ਕੈਂਡੀਡੇਟ ਦਿਓ ਬਠਿੰਡਾ ਤੇ ਫਿਰੋਜ਼ਪੁਰ। ਸੋ ਇਸ ਕਰਕੇ ਉਹਨਾਂ ਨੇ ਫਿਰ ਅਕਾਲੀ ਦਲ ਨੇ ਵੀ ਵੀਕ ਕੈਂਡੀਡੇਟ ਦਿੱਤਾ ਹੈ ਪਟਿਆਲੇ ਤੋਂ, ਉਹੀ ਜਿਵੇਂ 2017 'ਚ ਹੋਇਆ ਸੀ। ਸੋ ਤਾਂ ਕਰਕੇ ਲੰਬਾ ਹੋ ਗਿਆ ਜਿਹੜਾ ਉਡੀਕ ਦਾ ਸਮਾਂ, ਕਿਉਂਕਿ ਕਾਂਗਰਸ ਨਾਲ ਗੱਲਬਾਤ ਕਰਕੇ ਫਿਰ ਦੁਬਾਰਾ ਆਏ ਨੇ। ਹੁਣ ਦੋਨੋਂ ਪਤੀ ਪਤਨੀ ਆ ਗਏ ਮੈਦਾਨ 'ਚ, ਇੱਥੋਂ ਢੀਂਡਸੇ ਦਾ ਮੁੰਡਾ, ਮਤਲਬ ਇਹ ਪਰਿਵਾਰਵਾਦ 'ਚ ਹੀ ਹੈ ਜੀ। ਤਾਂ ਕਿਸੇ ਵਲੰਟੀਅਰ ਜਾਂ ਜਥੇਦਾਰ ਨੂੰ ਟਿਕਟ ਨਹੀਂ ਮਿਲ ਸਕਦੀ, ਇਹ ਤਾਂ ਆਪਦੇ ਟੱਬਰ 'ਚ ਹੀ ਰੱਖਦੇ ਸਾਰਾ ਕੁਝ।
ਦੇਖੋ ਜੀ, ਮੇਰੇ ਵਾਸਤੇ ਬੜੀ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਣਾ, ਬਹੁਤ ਵੱਡੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਮੈਨੂੰ ਕਿਹਾ, ਅੰਮ੍ਰਿਤਸਰ ਤੋਂ ਨੋਮੀਨੇਟ ਕੀਤਾ ਲੋਕ ਸਭਾ ਦੇ ਚੁਣਾਵ ਵਾਸਤੇ।
ਅੰਮ੍ਰਿਤਸਰ ਸਿੱਖ ਰਿਲੀਜਨ ਵਿੱਚ ਹੋਰ ਜਿਹੜੀ ਤਰਫੋਂ ਵੀ ਦੇਖ ਲਓ, ਹੋਲੀਐਸਟ ਹੋਲੀ ਸਿਟੀਜ਼। ਔਰ ਮੈਂ ਸਮਝਦਾ ਕਿ ਮੇਰਾ ਜੋ ਥੋੜਾ ਜਿਹਾ ਤਜਰਬਾ ਰਿਹਾ 40-45 ਸਾਲ ਬਾਕੀ ਪ੍ਰੋਫੈਸ਼ਨਸ ਵਿੱਚ, ਉਸ ਨੂੰ ਮੈਂ ਅੰਮ੍ਰਿਤਸਰ ਤੇ ਅੰਮ੍ਰਿਤਸਰ ਦੇ ਨਾਗਰਿਕਾਂ ਵਾਸਤੇ ਉਹਨੂੰ ਇਸਤੇਮਾਲ ਕਰ ਸਕਣਾ। ਤੇ ਮੈਂ ਹੋਰ ਅਗਲੇ 1-2 ਦਿਨ ਵਿੱਚ ਅੰਮ੍ਰਿਤਸਰ ਜਾਵਾਂਗਾ, ਪਹਿਲੇ ਮੱਥਾ ਟੇਕਾਂਗਾ ਦਰਬਾਰ ਸਾਹਿਬ, ਦੁਰਗਿਆਣਾ ਟੈਂਪਲ, ਤੇ ਉਹਦੇ ਬਾਅਦ ਅੰਮ੍ਰਿਤਸਰ ਵਾਸਤੇ ਮੈਂ ਕੀ ਕਰ ਸਕਣਾ, ਨੋਮੀਨੇਸ਼ਨ ਕਾਗਜ਼ ਭਰਨ ਤੋਂ ਪਹਿਲੇ ਇੱਕ ਵਿਜ਼ਨ ਸਟੇਟਮੈਂਟ ਮੇਰਾ ਇਰਾਦਾ ਹੈ ਉਹਨੂੰ ਜਾਰੀ ਕਰਨ ਵਾਸਤੇ।
ਰਾਜਾ ਵੜਿੰਗ, ਉਹਨਾਂ ਨੂੰ ਪਤਾ ਕਾਂਗਰਸ ਨੂੰ, ਉਹਨਾਂ ਤਿੰਨਾਂ 'ਚ ਨਾ 13 'ਚ ਨਾ ਪਲੇਅਰਾਂ 'ਚ ਤੇ ਨਾ ਸਪੇਅਰਾਂ 'ਚ। ਉਹ ਜਾਣ ਕੇ ਉੱਥੇ ਉਹਨੂੰ ਉਤਾਰਿਆ ਗਿਆ ਤਾਂ ਕਿ ਹਰਸਿਮਰਤ ਦੀ ਜਿੱਤ ਪੱਕੀ ਹੋ ਜੇ। ਇਹਦਾ ਪਹਿਲਾ ਐਗਜ਼ਾਮਪਲ, ਜਦੋਂ Captain Amrinder Singh ਪਟਿਆਲੇ ਤੋਂ ਉੱਡ ਕੇ ਲੰਬੀ ਗਿਆ ਸੀ Badal ਨੂੰ ਜਿਤਾਉਣ, ਰਵਨੀਤ ਬਿੱਟੂ ਜਲਾਲਾਬਾਦ ਗਿਆ ਸੀ ਇਹਨੂੰ Sukhbir ਨੂੰ ਜਿਤਾਉਣ। ਅੱਜ ਇਹਨਾਂ ਨੇ ਕਿਹਾ ਵੀ ਇਹਨੂੰ ਭੇਜ ਦਿਓ, ਨਾਲੇ ਇਹਦਾ ਭੁੱਸ ਪੂਰਾ ਹੋ ਜੂ ਰਾਜਾ ਵੜਿੰਗ ਦਾ। Sukhbir ਦੇਖੋ ਮੌਜਾਂ ਲੈਣੀਆਂ ਚਾਹੁੰਦਾ, ਉਹਨੂੰ ਪਤਾ ਜਦੋਂ ਤੱਕ ਪ੍ਰਧਾਨਗੀ ਹੈਗੀ ਹੈ ਇਹ ਬਸ ਇਹਦਾ ਸਾਲ ਡੇਢ ਸਾਲ 'ਚ ਖਤਮ ਹੈ ਕੰਮ ਅਕਾਲੀ ਦਲ ਦਾ। ਉਹਨੂੰ ਪਤਾ ਬਗਾਵਤ ਹੋਣੀ ਹੈ ਬਹੁਤ ਤਗੜੀ ਜਿੱਦਣ Parkash Singh Badal ਹੋਰੀ ਅਕਾਲ ਚਲਾਣਾ ਕਰ ਗਏ। Sukhbir ਨੂੰ ਪਤਾ ਕਿ ਮੇਥੋਂ ਸਾਂਭਿਆ ਨਹੀਂ ਜਾਣਾ।
ਮਤਲਬ ਸੱਤੀ ਨੇ ਉੱਥੇ ਗਾਲਾਂ ਕੱਢੀਆਂ ਰਾਹੁਲ ਗਾਂਧੀ ਨੂੰ, ਪਰ ਉਹਨਾਂ ਨੇ ਕੁਝ ਵੀ ਇਹੋ ਜਿਹਾ ਨਹੀਂ ਕਿਹਾ ਸੀਗਾ। ਸੋ ਟੋਟਲੀ ਮੋਦੀ ਸਾਹਿਬ ਦਾ ਆਦੇਸ਼ ਹੈ ਕਿ ਕਿਸੇ ਤਰ੍ਹਾਂ Navjot Sidhu ਇੰਨਾ ਇਫੈਕਟ ਪਾ ਰਿਹਾ ਹੈ ਤੇ ਕਿਸੇ ਤਰ੍ਹਾਂ ਇਹਦੀ ਬੋਲਤੀ ਥੋੜੇ ਦਿਨਾਂ ਲਈ ਬੰਦ ਕਰੀਏ, ਨਹੀਂ ਤਾਂ ਗਰਾਊਂਡ ਲੈਵਲ ਤੇ ਬਹੁਤ ਜ਼ਿਆਦਾ ਫਰਕ ਪੈ ਰਿਹਾ ਸੀ, ਬਹੁਤ ਜ਼ਿਆਦਾ ਇਫੈਕਟ ਹੋ ਰਿਹਾ ਸੀ। ਐਂਡ ਬੜੀ ਸਾਰੀ ਲੋਕਾਂ ਦੇ ਮਨ 'ਚੋਂ ਸੀਗੀ ਕਿ ਕਾਂਗਰਸ ਪਾਰਟੀ ਇਕੱਠੀ ਨਹੀਂ ਹੈ। ਜ਼ਰੂਰ ਥੋੜੇ ਮੋਟੇ ਡਿਫਰੈਂਸਸ ਹੋ ਜਾਂਦੇ ਆ ਸਾਰੇ ਲੀਡਰਸ ਨਾਲ, ਜੋ ਪਿੱਛੇ ਜੇ ਆ ਕੇ ਸੀਐਮ ਸਾਹਿਬ ਨੇ ਸਾਰੇ ਡਿਫਰੈਂਸਸ ਦੂਰ ਕਰਤੇ। ਐਂਡ ਅੱਜ ਮੈਸੇਜ ਇਹੀ ਸੀਗਾ, ਤੁਸੀਂ ਦੇਖਿਆ ਇੱਕ ਹਜੂਮ ਆਇਆ, ਸਾਰੇ ਲੀਡਰਸ ਆਏ, ਸੋ ਸਾਰੇ ਲੀਡਰਸ ਇਕੱਠੇ ਹੋ ਕੇ ਇਨਸ਼ੋਰ ਕਰਾਂਗੇ ਕਿ ਔਜਲਾ ਸਾਹਿਬ ਨੂੰ ਜਿਤਾਈਏ।
ਕੋਈ ਚੈਲੰਜ ਨਹੀਂਗਾ ਹਰਦੀਪ ਪੁਰੀ, ਕਿਉਂਕਿ ਇਸ ਧਰਤੀ ਕੈਬਨਿਟ ਮਿਨਿਸਟਰ ਹੋਣਾ ਇਹ ਮਤਲਬ ਨਹੀਂਗਾ ਕਿ ਤੁਹਾਨੂੰ ਵੋਟਾਂ ਪੈਣਗੀਆਂ। ਇਹ ਗੁਰੂ ਦੀ ਨਗਰੀ ਦੇ ਵਿੱਚ ਰਹਿ ਕੇ ਕੰਮ ਕਰਨਾ ਪਏਗਾ। ਹਰਦੀਪ ਪੁਰੀ ਹੋਣੀ ਦਫ਼ਤਰ ਖੋਲਣ, 20-25 ਸਾਲ ਕੰਮ ਕਰਨ, 10 ਸਾਲ ਆ ਕੇ ਇੱਥੇ, ਤੇ ਜਿਹੜਾ 5 ਸਾਲ ਹੀ ਗੁਰੂ ਨਗਰੀ ਵਾਸਤੇ ਕੀਤਾ ਉਹ ਵੀ ਦੱਸ ਦੇਣ। ਤੇ ਇਸ ਕਰਕੇ ਫਿਰ ਲੋਕਾਂ ਦੀ ਕਚਹਿਰੀ ਚ ਆਉਣ, ਮੇਰਾ ਖਿਆਲ ਆ ਉਹ ਜ਼ਿਆਦਾ ਵਧੀਆ ਦੱਸ ਸਕਦੇ। ਪ੍ਰੋਫਾਈਲ ਦਾ ਕੋਈ ਅਸਰ ਜੇ ਅੰਮ੍ਰਿਤਸਰ 'ਚ ਹੈਗਾ ਤੇ ਉਹਦੇ ਹਿਸਾਬ ਨਾਲ ਅੰਮ੍ਰਿਤਸਰ ਦੇਖ ਲੇਗਾ, ਉਹਦੇ 'ਚ ਕਿਹੜੀ ਗੱਲ ਹੈ। ਜੇ ਅੰਮ੍ਰਿਤਸਰ 'ਚ ਉਸ ਪ੍ਰੋਫਾਈਲ ਦਾ ਅਸਰ ਕੋਈ ਹੋਇਆ ਵਾ 5 ਸਾਲ ਦੇ ਵਿੱਚ ਪਿਛਲੇ 'ਚ, ਤੇ ਫਿਰ ਅੰਮ੍ਰਿਤਸਰ ਵਾਲੇ ਡਿਸਾਈਡ ਕਰਨਗੇ।
ਸੋ ਮੈਨੂੰ ਲੱਗ ਰਿਹਾ ਕਿ ਜਿੰਨਾ ਤੁਹਾਡਾ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠ ਹੈ, ਇੱਕ ਛੋਟੇ ਜਿਹੇ ਇਸ ਇਲਾਕੇ ਦੇ ਵਿੱਚ ਐਂਟਰੀ ਹੋਣ ਤੇ ਇੱਕ ਬਹੁਤ ਵੱਡੀ ਜਿੱਤ ਜਿਹੜੀ ਹੈ ਤੁਹਾਡੀ ਹੋਣੀ ਹੈ। ਪਾਰਟੀ ਨੇ ਆਪਣੇ ਤੇ ਯਕੀਨ ਰੱਖਿਆ ਹੈ, ਇਸ ਨੂੰ ਪੂਰਾ ਨਿਭਾਓਗੇ ਤੇ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਤੁਸੀਂ ਇਹ ਸੀਟ ਕਾਂਗਰਸ ਦੀ ਝੋਲੀ ਵਿੱਚ ਪਾਓਗੇ ਤੇ ਰਾਹੁਲ ਗਾਂਧੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਤੁਸੀਂ ਬਣਾਉਣਾ ਹੈ। ਮੈਂ ਕੋਈ ਵੀ ਇਲੈਕਸ਼ਨ ਲੜੇ ਆ, ਤੁਸੀਂ ਲੋਕਾਂ ਦਾ ਇਕੱਠ ਜੋ ਦੇਖ ਰਹੇ ਹੋ, ਇਹੋ ਜਿਹੇ ਚੁਣੌਤੀਆਂ ਜਿੰਨੀਆਂ ਮਰਜ਼ੀ ਆ ਜਾਣ, ਉਹਨੂੰ ਅਸੀਂ ਸਵੀਕਾਰ ਕਰਾਂਗੇ ਤੇ ਬਹੁਤ ਵੱਡੀ ਗਿਣਤੀ ਵਿੱਚ ਵੋਟਾਂ ਨਾਲ ਜਿਤਾ ਕੇ।
ਮੀਟਿੰਗ ਰੱਖੀ ਹੈ, ਇਹਦਾ ਮੇਨ ਮੋਟਿਵ ਕੀ ਹੈ?
ਦੇਖੋ, ਇਹ ਮੀਟਿੰਗ ਦਾ ਮੋਟਿਵ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇਹ ਲੋਕਾਂ ਦੀ ਮੰਗ ਸੀਗੀ ਕਿ ਮੈਂ ਆ ਕੇ ਉਹਨਾਂ ਨੂੰ ਮਿਲਾਂ, ਕਿਉਂਕਿ ਮੈਂ 10-15 ਦਿਨ ਤੋਂ ਉਹ ਲੋਕ ਸਾਰੇ ਇੰਤਜ਼ਾਰ 'ਚ ਸੀਗੇ ਕਿ ਜੀ ਟਿਕਟ ਜਿਹੜੀ ਹੈ ਉਹ ਪਾਰਲੀਮੈਂਟ ਦੀ ਅਨਾਉਂਸ ਹੋਏਗੀ, ਉਹ ਲੇਟ ਹੁੰਦੀ ਗਈ। ਤਾਂ ਲੋਕਾਂ ਦੇ ਮਨ 'ਚ ਇਹ ਸੀਗਾ ਔਰ ਮੈਨੂੰ ਸੁਨੇਹੇ ਲੱਗੇ ਵੀ ਮੈਂ ਉਹਨਾਂ ਨੂੰ ਆ ਕੇ ਮਿਲਾਂ। ਸੋ ਇਸ ਕਰਕੇ ਉਹਨਾਂ ਸਾਰਿਆਂ ਨੂੰ ਮੈਂ ਕਿਹਾ ਵੀ ਮੈਂ ਅੱਜ ਪਹੁੰਚਾਂਗਾ ਔਰ ਉਹਨਾਂ ਦੇ ਨਾਲ ਮੁਲਾਕਾਤ ਕਰਾਂਗਾ।
ਸ਼ੇਰ Singh ਘੁਬਾਇਆ ਦੇ ਨਾਲ ਹਲਕੇ 'ਚ ਪ੍ਰਚਾਰ ਕਰਨ ਜਾਓਗੇ ਤੁਸੀਂ ਜੀ?
ਦੇਖੋ, ਸ਼ੇਰ Singh ਘੁਬਾਇਆ ਮੈਂਬਰ ਪਾਰਲੀਮੈਂਟ ਰਹੇ ਨੇ ਤੇ ਹਾਲੇ ਤੱਕ ਉਹਨਾਂ ਦਾ ਮੈਨੂੰ ਕੋਈ ਟੈਲੀਫੋਨ ਨਹੀਂ ਆਇਆ ਹੈਗਾ, ਕੋਈ ਮੈਨੂੰ ਉਹਨਾਂ ਦਾ ਮੈਸੇਜ ਨਹੀਂ ਆਇਆ ਹੈਗਾ। ਸੋ ਜਿਸ ਵੇਲੇ ਆਉਂਦੇ ਨੇ, ਜਿਹੜੇ ਲੋਕਾਂ ਦੇ ਕੋਈ ਗਿਲੇ ਸ਼ਿਕਵੇ ਨੇ, ਪਹਿਲਾਂ ਤਾਂ ਉਹਨਾਂ ਨੂੰ ਉਹ ਦੂਰ ਕਰਨੇ ਪੈਣਗੇ।
ਅਸੀਂ ਸਵੇਰ ਦੇ ਪਿੰਡਾਂ ਦੇ ਟੂਰ ਕੱਢ ਰਹੇ ਹਾਂ। ਸਾਰੇ ਹਲਕੇ ਦੇ ਵਿੱਚ ਬਹੁਤ ਉਤਸ਼ਾਹ ਹੈ। ਸਰਦਾਰ ਪਰਮਿੰਦਰ Singh ਢੀਂਡਸਾ ਨੂੰ ਉਹ ਸਾਰੇ ਜਾਣੇ ਬਹੁਤ, ਉਹਨਾਂ ਦੇ ਸਭ ਦੇ ਹਰਮਨ ਪਿਆਰੇ, ਉਹਨਾਂ ਨੂੰ ਮੌਕਾ ਦੇਣਾ ਚਾਹੁੰਦੇ ਆ। ਬਹੁਤ ਇੱਕ ਅਕਾਲੀ ਦਲ ਬੀਜੇਪੀ ਦੀ ਲਹਿਰ ਚੱਲ ਰਹੀ ਹੈ ਪੂਰੇ ਹਲਕੇ 'ਚ। ਮੈਂ ਇਸ ਵਿਰੋਧੀਆਂ ਨੂੰ ਇੱਕੋ ਹੀ ਗੱਲ ਹੈ ਕਿ ਜਿਹੜੀ ਵੋਟ ਆ ਉਹ ਲੋਕਾਂ ਦੀ ਫੀਲਿੰਗਸ ਨਾਲ ਨਾ ਖੇਲਣ ਤੇ ਵਿਕਾਸ ਨੂੰ ਤੇ ਕੰਮਾਂ ਦੇ ਮੁੱਦਿਆਂ ਤੇ ਵੋਟਾਂ ਮੰਗੀਆਂ ਜਾਂਦੀਆਂ, ਆਪਾਂ ਨੂੰ ਪਰਸਨਲੀ ਨਹੀਂ ਹੋਣਾ ਚਾਹੀਦਾ।
ਮੈਨੂੰ ਯਾਦ ਹੈ, ਆਹੀ ਦਿਨ ਸੀ 2014 ਦੇ, ਸੂਬੇ ਸੂਬੇ ਘੁੰਮ ਕੇ ਆ ਨਰਿੰਦਰ ਮੋਦੀ ਪ੍ਰਚਾਰ ਕਰਦਾ ਸੀ ਕਿ ਜੇ ਮੈਨੂੰ ਮੌਕਾ ਦਿਓਗੇ, ਮੈਨੂੰ ਸੇਵਾ ਸੰਭਾਲੋਗੇ, ਤਾਂ ਮੈਂ ਇਸ ਮੁਲਕ 'ਚ ਅੱਛੇ ਦਿਨ ਆ ਜਾਣਗੇ, ਸਭ ਦਾ ਸਾਥ ਰਹੂਗਾ, ਸਭ ਦਾ ਵਿਕਾਸ ਹੋਊਗਾ। ਪਰ 5 ਵਰਿਆਂ ਦੇ ਵਿੱਚ ਕੁਝ ਭਾਜਪਾਈਆਂ ਦਾ ਵਿਕਾਸ ਹੋਇਆ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਕੁਝ ਸਰਮਾਏਦਾਰਾਂ ਦਾ ਵਿਕਾਸ ਹੋਇਆ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ, ਕੁਝ ਪੂੰਜੀਪਤੀ ਧਨ ਪਸ਼ੂਆਂ ਦਾ ਵਿਕਾਸ ਹੋਇਆ ਹੋਵੇ ਮੈਂ ਕਹਿ ਨਹੀਂ ਸਕਦਾ। ਪਰ ਜਿਹੜਾ ਇਸ ਮੁਲਕ ਦਾ ਆਮ ਕਿਸਾਨ ਹੈ, ਨੌਜਵਾਨ ਹੈ, ਮਿਹਨਤ ਕਸ਼ ਮਜ਼ਦੂਰ ਹੈ, ਆਪਣੇ ਹੱਥਾਂ ਨਾਲ ਕਮਾ ਕੇ ਰੋਟੀ ਖਾਣ ਵਾਲਾ ਜਿਹੜਾ ਸੱਜਣ ਹੈ, ਉਹ ਪਿਛਲੇ 5 ਵਰਿਆਂ ਦੇ ਵਿੱਚ ਉਹ ਪਿਛੜਿਆ ਹੈ, ਉਹਦਾ ਵਿਕਾਸ ਨਹੀਂ ਹੋਇਆ ਹੈ।
ਮੈਂ ਸਮਝਦਾ ਵੀ ਮੈਂ ਬਤੌਰ ਇੱਕ ਵਰਕਰ ਕੰਮ ਕਰ ਰਿਹਾ, ਨਾ ਕਿ ਅਹੁਦੇਦਾਰ ਕਰ ਰਿਹਾ। ਮੈਂ ਕੋਈ ਅਹੁਦੇਦਾਰ ਨਹੀਂ ਅਕਾਲੀ ਦਲ ਦਾ।
ਮੈਂ ਅਕਾਲੀ ਦਲ ਦਾ ਕੋਈ ਅਹੁਦੇਦਾਰ ਨਹੀਂ, ਮੈਂ ਇੱਕ ਸਧਾਰਨ ਇਨਸਾਨ ਆ। ਮੇਰੀ ਜ਼ਮੀਰ ਹੈ ਵਾ, ਮੇਰੀ ਜ਼ਮੀਰ ਨੇ ਸੋਚਣਾ ਕਿ ਕਿਹੜੀ ਪਾਰਟੀ ਚੰਗੀ ਹੈ, ਤੇ ਮੈਂ ਸਮਝਣਾ ਸਾਰਿਆਂ ਤੋਂ ਚੰਗੀ ਪਾਰਟੀ ਜਿਹੜੀ ਹੈ ਉਹ ਕਾਂਗਰਸ ਨੂੰ ਮਾਰਨ ਵਾਲੀ ਹੈ, ਤੇ ਕਾਂਗਰਸ ਨੂੰ ਇਹ ਵੇਲੇ ਮਾਰਨ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਮੇਰਾ ਧਰਮ ਬਣਦਾ, ਜਿਹੜਾ ਵੀ ABCD ਆਏ, ਮੈਂ ਉਹਦੀ ਸਪੋਰਟ ਕਰਾਂ।
ਸਰ, ਸ਼੍ਰੀ ਅਕਾਲ ਤਖਤ ਸਾਹਿਬ ਤੇ ਕਦੋਂ ਨੁਮਾਇੰਦੇ ਆਪਣੇ ਜਿਹੜੇ?
ਮੈਂ ਕੱਲ ਨੂੰ ਭੇਜਾਂਗਾ ਜਾਂ ਕਿਸੇ ਵੇਲੇ ਵੀ ਭੇਜ ਸਕਦਾ ਵਾਂ। ਮੈਨੂੰ ਜੋ ਡਾਇਰੈਕਸ਼ਨ ਆਏਗੀ ਅਕਾਲ ਤਖਤ ਦੀ, ਮੇਰੇ ਲਈ ਉਹ ਰੱਬ ਦਾ ਹੁਕਮ ਹੈ।
ਜਿਹੜੇ ਵਿਰੋਧੀ ਦੋਸ਼ ਲਾ ਰਹੇ ਆ, ਉਹਨਾਂ ਨੂੰ ਕੀ?
ਮੈਂ ਵਿਰੋਧੀਆਂ ਦੀ ਪਰਵਾਹ ਹੀ ਨਹੀਂ ਕਰਦਾ। ਮੈਂ ਤਾਂ ਉਹਨਾਂ ਕੋਲ ਸਿੱਖਣਾ ਵਾਂ ਕਿ ਜਿੰਨੇ ਦੋਸ਼ ਲਾਉਣਗੇ, ਮੈਨੂੰ ਉਹਨਾਂ ਚੋਂ ਨਿਕਲਣ ਦੀ ਸਮਰੱਥਾ ਰੱਬ ਦੇਵੇਗਾ।
ਲੱਗਦਾ ਕਿ ਹੁਣ ਜਿਹੜੀ ਪਿਛਲੀ ਜਿਹੜੀ ਜਿਮਨੀ ਚੋਣ ਸੀ, 40,000 ਦੀ ਵੋਟ ਨੂੰ ਸੁੱਚਾ Singh ਲੰਗਾਹ ਬੀਟ ਕਰ ਜਾਣਗੇ?
ਉਹ ਇਹ ਤੇ ਲੋਕਾਂ ਨੇ ਕਰਨਾ, ਮੈਂ ਕੀ ਕਰਨਾ? ਮੈਂ ਤੇ ਇੱਕ ਵਰਕਰ ਆ, ਸਧਾਰਨ ਇਨਸਾਨ ਆ। ਲੋਕਾਂ ਨੇ ਲੀਡ ਕਰਨਾ, ਲੋਕਾਂ ਨੇ ਮਾਰਨਾ, ਲੋਕਾਂ ਤੇ ਜ਼ੁਲਮ ਹੋਏ, ਲੋਕਾਂ ਤੇ ਧੱਕੇ ਹੋਏ, ਲੋਕਾਂ ਨਾਲ ਬੇਨਿਆਈਆਂ ਹੋਈਆਂ, ਤੇ ਲੋਕਾਂ ਨੇ ਉਹ ਹੁਣ ਇੱਕ ਵੋਟ ਪਾ ਕੇ ਤੇ ਇਹਨਾਂ ਨੂੰ ਜਵਾਬ ਦੇਣਾ।
25 ਦੇ ਇਕੱਠ 'ਚ ਕੌਣ ਕੌਣ ਆ ਰਿਹਾ ਤੇ ਕਿੱਥੇ ਇਕੱਠ?
25 ਦੇ ਇਕੱਠ 'ਚ ਲੋਕ ਆਉਣਗੇ ਤੇ ਆਪਾਂ ਉਹਨਾਂ ਵਿੱਚ ਬਹਾਂਗੇ, ਉਹਨਾਂ ਨੂੰ ਹੱਥ ਪੱਲਾ ਜੋੜਾਂਗੇ। ਹੋਰ 25 'ਚ ਕਿੰਨੇ ਆਉਣਾ?